ਹਾਂਜੀ ਸਰ, ਨਾਮ ਕੀ ਹੈ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਵਲੀਆਂ ਦੀ। ਮੈਂ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਕਿਸ ਦੇ ਸਬੰਧ ਵਿੱਚ ਜਿਹੜਾ ਇੱਥੇ ਰੱਖਿਆ ਗਿਆ ਸੀ?
ਅੱਜ ਸਮੁੱਚੀ ਟੀਮ ਵਿਸ਼ਵ ਸੂਫੀ ਸੰਤ ਸਮਾਜ ਜੋ ਬਾਬਾ ਗਰੀਬਦਾਸ ਜੀ ਦੀ ਸਾਲਾਨਾ ਬਰਸੀ ਦੇ ਮੌਕੇ ਤੇ ਇੱਥੇ ਪਹੁੰਚੇ ਔਰ ਨਾਲ ਦੀ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਬੋਬੀ ਦੇਵਾ ਜੀ ਔਰ ਸਾਡੇ ਜਿਹੜੇ ਵੱਖ-ਵੱਖ ਅਹੁਦੇਦਾਰ ਆ, ਉਹਨਾਂ ਦੇ ਨਾਲ ਜੋ ਪੰਜਾਬ ਬਚਾਓ ਨੌਜਵਾਨੋ ਮੁਹਿੰਮ ਦੇ ਤਹਿਤ ਅੱਜ ਉਹਨਾਂ ਦਾ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਵਿਸ਼ਵ ਸੂਫੀ ਸੰਤ ਸਮਾਜ ਵੱਡੇ ਪੱਧਰ ਤੇ ਜੋ ਨਸ਼ਿਆਂ ਦਾ ਛੇਵਾਂ ਦਰਿਆ ਜਿਹੜਾ ਪੰਜਾਬ ਦੇ ਵਿੱਚ ਵਗ ਰਿਹਾ ਆ, ਉਸ ਦੀ ਰੋਕਥਾਮ ਲਈ ਵੱਡੇ ਉਪਰਾਲੇ ਜਿਹੜਾ ਵਿਸ਼ਵ ਸੂਫੀ ਸੰਤ ਸਮਾਜ ਕਰ ਰਿਹਾ ਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡਾ ਯੂਥ ਵਿੰਗ ਵੱਡੇ ਪੱਧਰ ਤੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਇਸ ਮੁਹਿੰਮ ਦੇ ਤਹਿਤ ਪ੍ਰਚਾਰ ਪ੍ਰਸਾਰ ਕਰ ਰਿਹਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਵਿਸ਼ਵ ਸੂਫੀ ਸੰਤ ਸਮਾਜ, ਜਿੰਨੇ ਵੀ ਪੰਜਾਬ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਆ, ਹਲਕਾ ਪ੍ਰਧਾਨ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀਆਂ ਕੀਤੀਆਂ ਜਾ ਚੁੱਕੀਆਂ ਆ ਕਿ ਆਉਣ ਵਾਲੇ ਸਮੇਂ ਦੇ ਬਹੁਤ ਵੱਡੇ ਪੱਧਰ ਤੇ ਅਸੀਂ ਸੰਮੇਲਨਾਂ ਰਾਹੀਂ ਔਰ ਪ੍ਰਚਾਰ ਪ੍ਰਸਾਰ ਰਾਹੀਂ ਰਾਹੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਸ ਨਸ਼ਿਆਂ ਦੇ ਹੜ੍ਹ ਨੂੰ ਰੋਕਣ ਲਈ ਉਪਰਾਲੇ ਕਰਾਂਗੇ।
ਜੇਕਰ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਕਹਿੰਦੇ ਹੋ ਵਿਸ਼ਵ ਸੂਫੀ ਸਮਾਜ ਹੈ, ਇਹਦਾ ਜਿਹੜਾ ਮੇਨ ਮੋਟੋ ਕੀ ਹੈਗਾ? ਕਿਉਂ ਇਹ ਮਤਲਬ ਅ, ਇਹਨੂੰ ਆਪਾਂ ਸਮਾਜ ਦੇ ਵਿੱਚ ਲੈ ਕੇ ਆਂਦਾ, ਐਦਾਂ ਦਾ ਕੀ ਦਿਖਿਆ ਸੀਗਾ ਆਪਾਂ?
ਵਿਸ਼ਵ ਸੂਫੀ ਸੰਤ ਸਮਾਜ, ਇਹਦਾ ਮੋਟਿਵ ਹੈ ਵੀ ਬਹੁਤ ਸਾਰੇ ਸਾਡੇ ਸੰਤ ਮਹਾਂਪੁਰਸ਼ ਇੱਦਾਂ ਦੇ ਸੀ ਵੀ ਜਿਹੜੇ ਆਪਣੇ ਦਰਬਾਰਾਂ ਦੇ ਉੱਤੇ ਉਸ ਦਰਬਾਰ ਨੂੰ ਆਬਾਦ ਕਰਨ ਵਾਸਤੇ ਸ਼ੁਰੂ ਤੋਂ ਲੱਗਦੇ ਔਰ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਉਹ ਦਰਬਾਰ ਨੂੰ ਆਬਾਦ ਕਰਨ ਵਾਸਤੇ ਲਾਉਂਦੇ ਆ। ਔਰ ਜਦੋਂ ਦਰਬਾਰ ਆਬਾਦ ਹੋ ਜਾਂਦਾ ਤੇ ਕੁਝ ਲੋਕ ਜਿਹੜੇ ਪਿੰਡ ਦੇ ਜਾਂ ਸ਼ਹਿਰਾਂ ਦੀਆਂ ਕਮੇਟੀਆਂ ਬਣੀਆਂ, ਉਹ ਉੱਠਦੇ ਆ ਤੇ ਉਸ ਫਕੀਰ ਨੂੰ ਕਹਿੰਦੇ ਆ ਵੀ ਇਸ ਦਰਬਾਰ ਤੋਂ ਉੱਠ ਕੇ ਤੇ ਤੂੰ ਹੁਣ ਚਲਾ ਜਾ। ਜਦੋਂ ਉਸ ਦਰਬਾਰਾਂ ਦੇ ਆਬਾਦ ਹੋ ਜਾਂਦੇ ਆ, ਉੱਥੇ ਆਮਦਨ ਦੇ ਰੂਪ ਦੇ ਵਿੱਚ ਦਰਬਾਰ ਜਿਹੜੇ ਚੱਲ ਪੈਂਦੇ ਆ, ਤੇ ਫਿਰ ਲੋਕ ਜਿਹੜੇ ਆ ਉਹਨਾਂ ਨੂੰ ਖਰਾਬ ਕਰਦੇ ਆ। ਔਰ ਬਹੁਤ ਸਾਰੀਆਂ ਸਮਾਜ ਦੀਆਂ ਕੁਰੀਤੀਆਂ ਵਾਸਤੇ ਜਿਹੜਾ ਵਿਸ਼ਵ ਸੂਫੀ ਸੰਤ ਸਮਾਜ ਜਿਹੜਾ ਦੋ ਹਜ਼ਾਰ ਅੱਠ ਤੋਂ ਜਿਹੜਾ ਪ੍ਰਚਾਰ ਪ੍ਰਸਾਰ ਕਰ ਰਿਹਾ, ਔਰ ਬਹੁਤ ਸਾਰੇ ਇੱਦਾਂ ਦੇ ਜਿਹੜੇ, ਜਿੱਦਾਂ ਪਿਛਲੇ ਦਿਨੀ ਜਸਵੀਰ ਜੱਸੀ ਨੇ ਬੋਲਿਆ ਸੀ ਵੀ ਸਾਡੇ ਦਰਬਾਰ ਜਿਹੜੇ ਆ ਨਸ਼ਿਆਂ ਦੇ ਅੱਡੇ ਆ। ਮੈਂ ਫਿਰ ਦੁਬਾਰਾ ਉਸੇ ਗੱਲ ਲੈ ਕੇ ਦੱਸਣਾ ਚਾਹੁੰਦਾ ਕਿ ਵਿਸ਼ਵ ਸੂਫੀ ਸੰਤ ਸਮਾਜ ਦੋ ਹਜ਼ਾਰ ਅੱਠ ਤੋਂ ਇਸੇ ਕਰਕੇ ਬਹੁਤ ਸਾਰੇ, ਅਸੀਂ ਸਾਰੇ ਨਹੀਂ ਕਹਿੰਦੇ, ਕੁਝ ਡੇਰੇਦਾਰ ਇਦਾਂ ਦੇ ਹੋ ਸਕਦੇ ਆ ਜਿਹੜੇ ਡੇਰੇਦਾਰ ਸਿਗਰਟਾਂ ਦਾ ਸੇਵਨ ਕਰਦੇ ਹੋਣ, ਪਰ ਸਾਰੇ ਡੇਰੇਦਾਰਾਂ ਨੂੰ ਕਹਿਣਾ ਨਸ਼ਿਆਂ ਦੇ ਅੱਡੇ, ਇਹ ਬਹੁਤ ਗਲਤ ਗੱਲ ਆ। ਔਰ ਵਿਸ਼ਵ ਸੂਫੀ ਸੰਤ ਸਮਾਜ ਅੱਜ ਆਪਣੇ ਪ੍ਰਚਾਰ ਪ੍ਰਸਾਰ ਰਾਹੀਂ ਬਹੁਤ ਸਾਰੀਆਂ ਤੁਹਾਨੂੰ ਲਾਈਵ ਜਿਹੜੇ ਆ ਮੇਲੇ ਦੇਖਣ ਨੂੰ ਮਿਲਦੇ ਆ ਵੀ ਜਿਹੜੇ ਡੇਰਿਆਂ ਦੇ ਉੱਤੇ ਕੋਈ ਇਦਾਂ ਦਾ ਸਿਗਰਟਾਂ ਦਾ ਸੇਵਨ, ਕੋਈ ਨਸ਼ੇ ਦਾ ਜਿਹੜਾ ਸੇਵਨ ਹੁਣ ਨਹੀਂ ਕੀਤਾ ਜਾਂਦਾ। ਮੇਨ ਸਾਡਾ ਮੋਟਿਵ ਇਹ ਵੀ ਸੀ ਵੀ ਪੰਜਾਬ ਭਰ ਦੇ ਵਿੱਚ ਜਿਹੜਾ ਸਾਡੀਆਂ ਬਹੁਤ ਸਾਰੇ ਡੇਰਿਆਂ ਦੇ ਉੱਤੇ ਇਸ ਚੀਜ਼ ਦਾ ਦਾਗ ਲੱਗਾ ਹੋਇਆ ਸੀ, ਉਹਨੂੰ ਵਿਸ਼ਵ ਸੂਫੀ ਸੰਤ ਸਮਾਜ ਨੇ ਹੁਣ ਤੱਕ ਧੋ ਦਿੱਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਸਮਾਜ ਦੇ ਵਿੱਚ ਸਾਡਾ ਬੜੇ ਵੱਡੇ ਪੱਧਰ ਤੇ ਨਸ਼ੇ ਦਾ ਚਿੱਟੇ ਦਾ ਕੋਹੜ ਆ, ਉਹਨੂੰ ਕੱਢਣ ਵਾਸਤੇ ਅਸੀਂ ਬੜੇ ਵੱਡੇ ਉਪਰਾਲੇ ਜਿਹੜੇ ਕਰਨ ਜਾ ਰਹੇ ਹਾਂ।
ਅੱਜ ਦੇ ਸਮਾਗਮ ਦੇ ਦੌਰਾਨ ਜਿਹੜੇ ਫਿਰੋਜ਼ਪੁਰ ਦੇ ਨਿਵਾਸੀ ਆ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਅੱਜ ਦੇ ਇਸ ਪ੍ਰੋਗਰਾਮ ਵਿੱਚ ਜੋ ਸਮੁੱਚੀ ਸਾਡੀ ਵਿਸ਼ਵ ਸੂਫੀ ਸੰਤ ਸਮਾਜ ਦੀ ਟੀਮ ਪਹੁੰਚੀ ਆ, ਅਸੀਂ ਅਰਦਾਸ ਬੇਨਤੀ ਵੀ ਕਰਦੇ ਆ ਔਰ ਇਹ ਇਹੀ ਜੋ ਅਸੀਂ ਨਸ਼ਿਆਂ ਦੀ ਮੁਹਿੰਮ ਨੂੰ ਲੈ ਕੇ ਚੱਲੇ ਆ ਵੀ ਘਰ ਘਰ ਸਾਰੇ ਪਰਿਵਾਰ ਆ ਉਹ ਸੁਖੀ ਵਸਣ, ਔਰ ਦੁਆ ਵੀ ਕਰਦੇ ਆ ਔਰ ਇਹ ਵੀ ਨਾਲ ਦੀ ਨਾਲ ਮੈਸੇਜ ਦਿੰਦੇ ਆ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆ ਸਾਰੇ ਸੰਤ ਸਮਾਜ ਦਾ ਸਹਿਯੋਗ ਵੀ ਦੇਣ ਔਰ ਇਸ ਨਸ਼ੇ ਦੇ ਕੋਹੜ ਨੂੰ ਰੋਕਣ ਵਾਸਤੇ ਸਾਰਾ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਆ ਉਹ ਇਕਜੁੱਟ ਹੋ ਕੇ ਇਸ ਨਸ਼ੇ ਦੇ ਕੋਹੜ ਨੂੰ ਕੱਢੇ।
ਧੰਨਵਾਦ ਜੀ।